ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਬਹੁਤ ਵਧੀਆ ਤੇ ਅੱਜ ਦੇ ਸਮੇਂ ਦੀ ਲੋੜ ਆ ਜਿਹੜੀ ਇਹ ਤੋਂ ਸਿੱਖਿਆ ਮਿਲਣੀ ਆ। ਇੱਕ ਟੀਚਰ ਦੀ ਕਹਾਣੀ ਆ, ਇੱਕ ਫੀਮੇਲ ਟੀਚਰ, ਇੱਕ ਮੈਡਮ ਦੀ। ਸਕੂਲ ਦੇ ਵਿੱਚ ਉਹ ਪੜ੍ਹਾਉਂਦੇ ਸੀ, ਉਹਨਾਂ ਦੇ ਹਸਬੈਂਡ ਵੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀਗੇ। ਫੋਨ ਦੇ ਉੱਤੇ ਆਧਾਰਿਤ ਅੱਜ ਦੀ ਕਹਾਣੀ ਆ ਤੇ ਜਿੱਦਾਂ ਆਪਾਂ ਫੋਨਾਂ ਦੇ ਵਿੱਚ ਵੜੇ ਹੋਏ ਆ। ਇੱਕ ਉਹਨਾਂ ਦਾ ਬੇਟਾ ਸੀਗਾ, ਉਹ ਹਸਬੈਂਡ ਵਾਈਫ ਦਾ, ਜਿਹੜੇ ਦੋਨੋਂ ਟੀਚਰ ਸੀ। ਘਰ ਦੇ ਵਿੱਚ ਦਾਦਾ ਦਾਦੀ ਬੱਚੇ ਦੇ ਤੇ ਭੂਆ, ਚਾਚਾ ਚਾਚੀ, ਸਾਰੀ ਇੱਕ ਜੁਆਇੰਟ ਫੈਮਿਲੀ ਸੀ। ਉਹ ਸਾਰੇ ਫੋਨਾਂ ਦੇ ਵਿੱਚ ਬਿਜ਼ੀ ਰਹਿੰਦੇ ਸੀ। ਜਿੱਦਾਂ ਆਪਾਂ ਸਾਰਿਆਂ ਦੀ ਇਹ ਕਹਾਣੀ ਅੱਜ ਕੱਲ੍ਹ ਨਾ, ਸਾਰਿਆਂ ਦੇ ਹਾਲਾਤ ਬਣੇ ਹੋਏ ਨੇ ਕਿ ਜਦੋਂ ਕੰਮ ਤੋਂ ਆਉਣਾ ਤਾਂ ਫੋਨਾਂ ਦੇ ਵਿੱਚ ਲੱਗੇ ਆ। ਦਾਦਾ ਦਾਦਾ ਆਪਣਾ ਬਿਜ਼ੀ, ਦਾਦੀ ਆਪਣੀ ਬਿਜ਼ੀ, ਭੂਆ ਆਪਣੀ ਬਿਜ਼ੀ, ਚਾਚਾ ਆਪਣਾ ਬਿਜ਼ੀ, ਚਾਚੀ ਆਪਣੀ ਬਿਜ਼ੀ, ਪਾਪਾ ਉਹ ਕੰਮ ਤੋਂ ਆ ਕੇ ਆਪਣਾ ਬਿਜ਼ੀ। ਇੱਕ ਦਿਨ ਕੀ ਹੁੰਦਾ, ਉਹ ਟੀਚਰ ਜਿਹੜੇ ਮੈਡਮ ਸੀ, ਉਹ ਨਾ ਘਰੇ ਬੱਚਿਆਂ ਦੇ ਪੇਪਰ ਚੈੱਕ ਕਰ ਰਹੇ ਹੁੰਦੇ ਆ ਤੇ ਨਾਲ ਉਹਨਾਂ ਦਾ ਹਸਬੈਂਡ ਵੀ ਬੈਠਾ ਸੀ, ਉਹ ਫੋਨ ਚਲਾ ਰਿਹਾ ਸੀ। ਉਹ ਪੇਪਰ ਚੈੱਕ ਕਰਦੇ ਕਰਦੇ ਮੈਡਮ ਰੋਣ ਲੱਗ ਪਏ ਤੇ ਜਦੋਂ ਹਸਬੈਂਡ ਫੋਨ ਦੇ ਵਿੱਚ ਪਹਿਲਾਂ ਬਿਜ਼ੀ ਸੀ ਤੇ ਜਦੋਂ ਦੇਖਿਆ ਵੀ ਉਹਦੀ ਵਾਈਫ ਰੋ ਰਹੀ ਆ ਤੇ ਉਹਨੇ ਪੁੱਛਿਆ ਵੀ ਕੀ ਹੋਇਆ, ਤੂੰ ਰੋਣ ਕਿਉਂ ਲੱਗੀ ਪੇਪਰ ਚੈੱਕ ਕਰਦੀ ਕਰਦੀ? ਉਹ ਕਹਿੰਦੀ ਜੀ ਇੱਕ ਬੱਚੇ ਨੇ ਗੱਲ ਹੀ ਇਹੋ ਜਿਹੀ ਲਿਖੀ ਆ ਕਿ ਮੈਨੂੰ ਰੋਣ ਤੇ ਮਜਬੂਰ ਕਰਤਾ। ਤਾਂ ਉਹਦੇ ਘਰ ਵਾਲੇ ਨੇ ਪੁੱਛਿਆ, ਇਹੋ ਜਿਹਾ ਕੀ ਲਿਖਿਆ ਇਹਦੇ 'ਚ? ਉਹ ਕਹਿੰਦੀ ਵੀ ਮੈਂ ਬੱਚਿਆਂ ਨੂੰ ਪੇਪਰ ਦੇ ਵਿੱਚ ਇੱਕ ਟੌਪਿਕ ਦਿੱਤਾ ਸੀ ਕਿ ਮੇਰੀ ਇੱਛਾ, ਮਾਈ ਵਿਸ਼, ਉਹ ਲਿਖੋ, ਤੇ ਉਹ ਬੱਚਿਆਂ ਨੇ ਅਲੱਗ-ਅਲੱਗ ਆਪਣੀਆਂ ਜਿਹੜੀਆਂ ਭਾਵਨਾਵਾਂ ਉਹਦੇ ਵਿੱਚ ਲਿਖੀਆਂ ਨੇ। ਤਾਂ ਉਹਦਾ ਘਰ ਵਾਲਾ ਕਹਿੰਦਾ, ਇਹਦੇ ਵਿੱਚ ਰੋਣ ਵਾਲੀ ਕਿਹੜੀ ਗੱਲ ਆ, ਇਹੋ ਜਿਹੀ ਕਿਹੜੀ ਗੱਲ ਕਿਸੇ ਬੱਚੇ ਨੇ ਲਿਖਤੀ ਵੀ ਤੂੰ ਰੋਣ ਲੱਗ ਗਈ? ਉਹ ਹੋਰ ਜ਼ਿਆਦਾ ਜਜ਼ਬਾਤੀ ਹੋ ਜਾਂਦੀ ਹੈ ਮੈਡਮ ਤੇ ਉਹ ਪੜ੍ਹ ਕੇ ਸੁਣਾਉਂਦੀ ਆ ਵੀ ਇਹ ਬੱਚਾ ਲਿਖਦਾ ਵਾ ਕਿ ਮੇਰੀ ਤਮੰਨਾ ਇਹ ਆ, ਮੇਰੀ ਵਿਸ਼ ਇਹ ਆ ਕਿ ਜਿਹੜੇ ਫੋਨ ਨੇ ਨਾ ਉਹ ਆਪਣੇ ਤੋਂ ਦੂਰ ਹੋ ਜਾਣ, ਕਿ ਜਾਂ ਤਾਂ ਦੂਰ ਹੋ ਜਾਣ ਜਾਂ ਮੈਂ ਫੋਨ ਬਣ ਜਾਂ, ਕਿ ਮੈਡਮ ਮੈਨੂੰ ਇਹੋ ਜਿਹਾ ਜਾਦੂ ਦੱਸ ਦਿਓ। ਕਿ ਉਹ ਬੱਚੇ ਦਾ ਦੁੱਖ ਆ ਕਿ ਉਹ ਜਦੋਂ ਘਰੇ ਜਾਂਦਾ ਵਾ, ਉਹ ਸਾਰੀ ਜਿਹੜੇ ਉਹਦੇ ਫੈਮਿਲੀ ਮੈਂਬਰ ਨੇ ਉਹ ਫੋਨ ਦੇ ਵਿੱਚ ਲੱਗੇ ਹੁੰਦੇ ਨੇ, ਉਹਨੂੰ ਕੋਈ ਵੀ ਸਮਾਂ ਨਹੀਂ ਦਿੰਦਾ। ਉਹਦੇ ਪਾਪਾ ਜਦੋਂ ਕੰਮ ਤੇ ਆਉਂਦੇ ਨੇ ਉਹ ਫੋਨ ਚਲਾਉਣ ਲੱਗ ਜਾਂਦੇ ਨੇ, ਜਦੋਂ ਉਹ ਦਾਦਾ ਜੀ ਕੋਲ ਖੇਡਣ ਜਾਂਦਾ ਉਹ ਵੀ ਫੋਨ 'ਚ ਲੱਗੇ ਹੁੰਦੇ ਨੇ, ਦਾਦੀ ਕੋਲ ਖੇਡਣ ਜਾਂਦਾ ਉਹ ਵੀ ਫੋਨ 'ਚ ਲੱਗੇ ਹੁੰਦੇ, ਕੋਈ ਵੀ ਪਰਿਵਾਰਕ ਮੈਂਬਰ ਦੇ ਕੋਲ ਜਾਂਦਾ ਉਹਨਾਂ ਕੋਲ ਖੇਡਣ ਦਾ ਸਮਾਂ ਨਹੀਂ, ਸਾਰੇ ਫੋਨ 'ਚ ਰੁੱਝੇ ਹੋਏ ਨੇ। ਤਾਂ ਉਹ ਟੀਚਰ ਇਹ ਪੜ੍ਹ ਕੇ ਜਜ਼ਬਾਤੀ ਹੋ ਗਈ ਕਿ ਉਹ ਬੱਚਾ ਆਪਣੇ ਆਪ ਨੂੰ ਇਹ ਕਹਿਣਾ ਚਾਹ ਰਿਹਾ ਵੀ ਮੈਂ ਫੋਨ ਬਣ ਜਾਵਾਂ ਤਾਂ ਕਿ ਜਿਹੜੇ ਲੋਕ ਮੇਰੇ ਨੇੜੇ ਹੋ ਸਕਣ। ਵੀ ਉਹਨੂੰ ਲੱਗਦਾ ਬੱਚੇ ਨੂੰ ਵੀ ਫੋਨ ਜ਼ਿਆਦਾ ਅੱਜ ਕੱਲ੍ਹ ਲੋਕਾਂ ਦੇ ਨੇੜੇ ਆ, ਵੀ ਉਹ ਫੋਨ ਬਣ ਜੂਗਾ ਤਾਂ ਸ਼ਾਇਦ ਉਹਨੂੰ ਸਾਰੇ ਪਿਆਰ ਕਰਨ ਲੱਗ ਜਾਣਗੇ। ਤਾਂ ਉਹਦਾ ਜਿਹੜਾ ਹਸਬੈਂਡ ਆ ਉਹ ਪੁੱਛਦਾ ਵੀ ਇਹ ਬੱਚਾ ਹੈ ਕੌਣ ਆ ਜਿਹਨੇ ਇਹ ਲਿਖੀ ਆ ਤਮੰਨਾ? ਤਾਂ ਉਹ ਟੀਚਰ ਮੈਡਮ ਜਵਾਬ ਦਿੰਦੀ ਆ ਵੀ ਇਹ ਹੋਰ ਕੋਈ ਨਹੀਂ, ਆਪਣਾ ਹੀ ਬੇਟਾ ਵਾ ਜਿਹਨੇ ਇਹ ਵਿਸ਼ ਲਿਖੀ ਆ। ਤੇ ਉਹਦਾ ਬੇਟਾ ਉਹੀ ਉਹਦੇ ਮੈਡਮ ਆਪਣੀ ਮੰਮੀ ਦੀ ਕਲਾਸ ਦੇ ਵਿੱਚ ਹੀ ਪੜ੍ਹਦਾ ਸੀ।
ਉਹ ਪੜ੍ਹ ਕੇ ਜਿਹੜਾ ਉਹਦਾ ਫਾਦਰ ਸੀ, ਜਿਹੜਾ ਫੋਨ 'ਚ ਲੱਗਿਆ ਸੀ, ਉਹ ਨਾਲ ਹੀ ਉਹਦੀਆਂ ਵੀ ਅੱਖਾਂ ਭਰ ਆਉਂਦੀਆਂ ਤੇ ਪਛਤਾਉਂਦਾ ਵਾ, ਤੇ ਇੱਕ ਸ਼ੀਸ਼ਾ ਉਹਨਾਂ ਦਾ ਬੱਚਾ ਉਹਨੂੰ ਦਿਖਾ ਦਿੰਦਾ ਵੀ ਉਹ ਕੀ ਗਲਤੀ ਕਿੱਡੀ ਵੱਡੀ ਕਰ ਰਿਹਾ ਸਾਰਾ ਪਰਿਵਾਰ, ਕਿ ਬੱਚਾ ਉਹਨਾਂ ਤੋਂ ਸਮਾਂ ਮੰਗ ਰਿਹਾ ਤੇ ਉਹ ਸਮਾਂ ਨਹੀਂ ਦੇ ਰਹੇ, ਇੰਨਾ ਸਮਾਂ ਨਹੀਂ ਦੇ ਰਹੇ ਕਿ ਬੱਚਾ ਉਹਨਾਂ ਕੋਲ ਜਾ ਕੇ ਇਹ ਗੱਲ ਮੂੰਹ ਤੇ ਕਹਿ ਸਕੇ, ਉਹ ਲੇਖ ਦੇ ਵਿੱਚ ਲਿਖ ਰਿਹਾ ਕਿ ਉਹ ਕੀ ਚਾਹੁੰਦਾ ਵਾ। ਸੋ ਦੋਸਤੋ, ਕਹਾਣੀ ਤਾਂ ਆਪਣੀ ਸਾਰਿਆਂ ਦੀ ਉਹ ਇਹ ਬਣੀ ਹੋਈ ਆ ਕਿ ਫੋਨਾਂ ਦੇ ਵਿੱਚ ਆਪਾਂ ਇੰਨਾ ਕੁ ਰੁੱਝ ਗਏ, ਇੰਨਾ ਕੁ ਡੂੰਘਾਈ 'ਚ ਚੱਲ ਗਏ ਕਿ ਅਸੀਂ ਸਾਰਾ ਕੁਝ ਆਲੇ ਦੁਆਲੇ ਦਾ ਭੁੱਲ ਗਏ, ਬੱਚਿਆਂ ਦੇ ਨਾਲ ਖੇਡਣਾ ਭੁੱਲ ਗਏ, ਬੱਚਿਆਂ ਨੂੰ ਸਮਾਂ ਦੇਣਾ ਭੁੱਲ ਗਏ। ਸਾਰਿਆਂ ਤੇ ਇਹ ਗੱਲ ਮੈਂ ਲਾਗੂ ਨਹੀਂ ਕਰਦਾ, ਬਹੁਤ ਮਾਪਿਓ ਨੇ ਜਿਹੜੇ ਬੱਚਿਆਂ ਨੂੰ ਪ੍ਰੋਪਰ ਸਮਾਂ ਦਿੰਦੇ ਨੇ, ਫੋਨ ਦਾ ਸਮਾਂ ਵੀ ਉਹਨਾਂ ਨੇ ਨਿਰਧਾਰਤ ਕੀਤਾ ਹੋਇਆ, ਇਹੋ ਜਿਹੀ ਗੱਲ ਨਹੀਂ, ਸਾਰਿਆਂ ਨੂੰ ਦੋਸ਼ ਨਹੀਂ ਦੇ ਸਕਦੇ, ਪਰ ਜਿਹੜੇ ਇੱਦਾਂ ਕਰਦੇ ਨੇ ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਬੱਚਿਆਂ ਨੂੰ ਸਮਾਂ ਦਿਓ। ਬੱਚਿਆਂ ਦਾ ਜਿਹੜਾ ਬਚਪਨ ਆ ਉਹ ਬਹੁਤ ਸਾਡੀ ਕੇਅਰ ਮੰਗਦਾ, ਸਾਡਾ ਪਿਆਰ ਮੰਗਦਾ ਵਾ ਤੇ ਬਹੁਤ ਹੋਰ ਸਾਡੇ ਤੋਂ ਸਬਕ ਵੀ ਮੰਗਦਾ ਜਿਹੜੇ ਉਹਨਾਂ ਦੇ ਸਾਰੀ ਜ਼ਿੰਦਗੀ ਕੰਮ ਆਉਣੇ ਨੇ। ਸੋ ਫੋਨਾਂ ਦਾ ਇਹ ਨਹੀਂ ਮੈਂ ਕਹਿੰਦਾ ਚਲਾਉਣੇ ਬੰਦ ਕਰ ਦਿਓ, ਇੱਕ ਸਮਾਂ ਨਿਰਧਾਰਤ ਕਰੋ ਕਿ ਕਦੋਂ ਫੋਨ ਚਲਾਉਣੇ ਆ, ਕਦੋਂ ਬੱਚੇ ਨੂੰ ਸਮਾਂ ਦੇਣਾ। ਹਰ ਚੀਜ਼ ਦਾ ਇੱਕ ਨਿਯਮ ਹੋਣਾ ਬਹੁਤ ਜ਼ਰੂਰੀ ਹੈ ਜੀ। ਬਹੁਤ ਬਹੁਤ ਧੰਨਵਾਦ, ਮਿਲਦਾ ਅਗਲੀ ਵੀਡੀਓ 'ਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।